ਪਿਛਲੇ ਕਈ ਸਾਲਾਂ ਤੋਂ ਜੰਡਿਆਲਾ ਤੋਂ ਬੜਾ ਪਿੰਡ ਸੜਕ ਦੀ ਹਾਲਤ ਬੜੀ ਬਦਤਰ ਹੋ ਚੁੱਕੀ ਹੈ, ਜਿਸ ਨੂੰ ਬਣਾਉਣ ਲਈ ਇਲਾਕਾ ਨਿਵਾਸੀਆਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਪਿਛਲੀ ਕਾਂਗਰਸ ਸਰਕਾਰ ਵੱਲੋਂ ਇਸ ਨੂੰ ਕਾਮਰੇਡ ਸਵਰਗਵਾਸੀ ਹਰਕਿਸ਼ਨ ਸਿੰਘ ਸੁਰਜੀਤ ਮਾਰਗ ਦਾ ਨਾਮ ਦਿੱਤਾ ਗਿਆ ਸੀ, ਪਰ ਰਾਸ਼ਟਰੀ ਪੱਧਰ ਦੇ ਉਸ ਸਿਆਸੀ ਆਗੂ ਦੇ ਨਾਮ ਨੂੰ ਸਮਰਪਿਤ ਇਹ ਸੜਕ ਆਪਣੀ ਬਦਤਰ ਹਾਲਤ ਦੀ ਮਿਸਾਲ ਆਪ ਹੀ ਹੈ, ਕਿਉਂਕਿ ਇਸ ਤੋਂ ਮਾੜੀ ਸੜਕ ਪੰਜਾਬ ਵਿੱਚ ਸ਼ਾਇਦ ਹੀ ਕਿਧਰੇ ਕੋਈ ਹੋਵੇ। ਇਸ ਤੋਂ ਅੱਕ ਕੇ ਇਲਾਕਾ ਨਿਵਾਸੀਆਂ, ਸਿਆਸੀ ਜਮਾਤਾਂ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਬਾਰਾਂ ਫਰਵਰੀ ਨੂੰ ਇੱਕ ਵਿਸ਼ਾਲ ਰੋਸ ਧਰਨਾ ਦਿੱਤਾ ਜਾ ਰਿਹਾ ਹੈ। ਇਸ ਧਰਨੇ ਤੋਂ ਠੀਕ ਇੱਕ ਦਿਨ ਪਹਿਲਾਂ ਵਿਭਾਗ ਵੱਲੋਂ ਇਸ ਸੜਕ ਤੇ ਮਿੱਟੀ ਅਤੇ ਵੱਟੇ ਪਾਉਣ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਇਸ ਕਾਰਵਾਈ ਦਾ ਨੋਟਿਸ ਲੈਂਦਿਆਂ ਇਲਾਕਾ ਨਿਵਾਸੀਆਂ ਨੇ ਇਸ ਨੂੰ ਲੋਕਾਂ ਨੂੰ ਧੋਖਾ ਦੇਣ ਵਾਲੀ ਅਤੇ ਗੁੰਮਰਾਹਕੁੰਨ ਕਾਰਵਾਈ ਦੱਸਿਆ ਹੈ। ਆਗੂਆਂ ਨੇ ਕਿਹਾ ਕਿ ਇਹ ਕਾਰਵਾਈ ਕੋਈ ਪਹਿਲੀ ਕਾਰਵਾਈ ਨਹੀਂ ਹੈ। ਇਸ ਤੋਂ ਪਹਿਲਾਂ ਵੀ ਵਡਾਲਾ, ਮੰਝਕੀ ਅਤੇ ਗੁਰਾਇਆ ਵਿਖੇ ਲੋਕ ਰੋਹ ਤੋਂ ਡਰਦੇ ਅਧਿਕਾਰੀਆਂ ਵੱਲੋਂ ਅਜਿਹੀਆਂ ਚਾਲਾਂ ਚੱਲੀਆਂ ਗਈਆਂ ਸਨ, ਪਰ ਹੁਣ ਲੋਕ ਅਜਿਹੀਆਂ ਚਾਲਾਂ ਤੋਂ ਜਾਣੂ ਹੋ ਚੁੱਕੇ ਹਨ। ਜਦੋਂ ਤੱਕ ਸਰਕਾਰ ਲੋਕਾਂ ਨੂੰ ਇਸ ਸੜਕ ਨੂੰ ਬਣਾਉਣ ਦਾ ਸਮਾਂ ਨਹੀਂ ਦੱਸਦੀ, ਉਦੋਂ ਤੱਕ ਇਲਾਕਾ ਨਿਵਾਸੀ ਲਗਾਤਾਰ ਧਰਨੇ ਪ੍ਰਦਰਸ਼ਨ ਕਰਨ ਲਈ ਤਿਆਰ ਹਨ। ਆਗੂਆਂ ਨੇ ਇਹ ਵੀ ਕਿਹਾ ਕਿ ਵੀਹ ਕੁ ਕਿਲੋਮੀਟਰ ਵਾਲੀ ਇਸ ਸੜਕ ਨੂੰ ਕਿਸ਼ਤਾਂ ਵਿੱਚ ਬਣਾਇਆ ਜਾ ਰਿਹਾ ਹੈ, ਜਿਸ ਨੂੰ ਬਣਾਉਣ ਦਾ ਮੁੱਖ ਮੰਤਰੀ ਦਾ ਐਲਾਨ ਵੀ ਝੂਠਾ ਹੀ ਸਾਬਤ ਹੋਇਆ ਹੈ। ਹੁਣ ਕੁਝ ਕੁ ਲੋਕਾਂ ਵੱਲੋਂ ਲੋਕਾਂ ਨੂੰ ਗੁੰਮਰਾਹ ਕਰਨ ਅਤੇ ਧਰਨੇ ਤੋਂ ਧਿਆਨ ਹਟਾਉਣ ਲਈ ਅਖਬਾਰਾਂ ਵਿੱਚ ਬਿਆਨ ਦਿੱਤੇ ਜਾ ਰਹੇ ਹਨ, ਜੋ ਕਿ ਇਸ ਸੜਕ ਤੋਂ ਦੁਖੀ ਹੋ ਚੁੱਕੇ ਲੋਕਾਂ ਦੇ ਜ਼ਖਮਾਂ ਤੇ ਲੂਣ ਪਾਉਣ ਦੇ ਬਰਾਬਰ ਹਨ। ਆਗੂਆਂ ਨੇ ਕਿਹਾ ਕਿ ਕੱਲ੍ਹ ਦਾ ਧਰਨਾ ਜ਼ਰੂਰ ਲੱਗੇਗਾ। ਜੇਕਰ ਕਿਸੇ ਸਰਕਾਰੀ ਅਧਿਕਾਰੀ ਨੇ ਮੌਕੇ ਤੇ ਆ ਕੇ ਲੋਕਾਂ ਨੂੰ ਸੜਕ ਬਣਾਏ ਜਾਣ ਦਾ ਭਰੋਸਾ ਨਾ ਦਿਵਾਇਆ ਤਾਂ ਅਗਲਾ ਵੱਡਾ ਇਲੈਕਸ਼- ਐਕਸ਼ਨ ਐਲਾਨ ਕੀਤਾ ਜਾਵੇਗਾ। ਇਸ ਮੌਕੇ ਤੇ ਸ਼ਿਵ ਕੁਮਾਰ ਤਿਵਾੜੀ, ਪਵਿੱਤਰ ਸਿੰਘ ਰੁੜਕਾ, ਗੁਰਵਿੰਦਰ ਸਿੰਘ ਲੰਬੜਦਾਰ, ਗੁਰਿੰਦਰ ਸਿੰਘ ਸੰਧੂ, ਡਾਕਟਰ ਲੇਖਰਾਮ ਲਵਲੀ ਅਤੇ ਹੋਰ ਪਿੰਡ ਵਾਸੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਜਿਹੜੇ ਕੰਮ ਸਰਕਾਰਾਂ ਦੇ ਅਹ ਲੋਕਾਂ ਦੀ ਸਹੂਲਤ ਵਾਸਤੇ ਪਹਿਲ ਦੇ ਆਧਾਰ ਤੇ ਹੁੰਦੇ ਆ, ਉਹ ਸਰਕਾਰਾਂ ਜਿਹੜੀਆਂ ਪਤਾ ਨਹੀਂ ਕਿਉਂ ਇਸ ਪਾਸਿਓਂ ਅਹ ਜਿਹੜਾ ਹੈਗਾ ਆ ਕੰਨੀ ਕਤਰਾਉਂਦੀਆਂ ਰਹਿੰਦੀਆਂ। ਅਹ ਜਿੰਨੇ ਵੀ ਕੋਈ ਕੰਮ ਕਰਾਉਣੇ ਹੁੰਦੇ ਆ ਜਾਂ ਕਰਨੇ ਹੁੰਦੇ ਆ, ਵੀ ਇਹ ਸਰਕਾਰ ਨੂੰ ਸ਼ਾਇਦ ਪਤਾ ਨਹੀਂ ਇਹ ਆਦਤ ਬਣ ਚੁੱਕੀ ਆ ਵੀ ਜਿੰਨਾ ਚਿਰ ਲੋਕ ਅਹ ਧਰਨਾ ਨਹੀਂ ਲਾਉਂਦੇ ਜਾਂ ਲੋਕ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਹੀ ਨਹੀਂ ਕਰਦੇ, ਓਨਾ ਚਿਰ ਸ਼ਾਇਦ ਉਹ ਕੰਮ ਕਰਨ ਨੂੰ ਜਿਹੜਾ ਹੈਗਾ ਅਹ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ। ਅਹ ਇਹ ਇੱਕ ਤੁਹਾਡੇ ਸਾਹਮਣੇ ਮਿਸਾਲ ਆ ਕਿ ਗੁਰਾਇਆਂ ਤੋਂ ਜੰਡਿਆਲਾ ਰੋਡ ਜਿਹੜਾ ਹੈ, ਇਹ ਰੋਡ ਪਤਾ ਨਹੀਂ ਕਾਹਤੋਂ ਇੱਥੋਂ ਦੇ ਜਿਹੜੇ ਇਲਾਕੇ ਦੇ ਲੋਕ ਆ ਇਹਦਾ ਦੁੱਖ ਸੰਤਾਪ ਭੋਗ ਰਹੇ ਆ। ਔਰ ਮੈਨੂੰ ਯਾਦ ਆ ਵੀ ਪਹਿਲੀ ਵਾਰ ਜਦੋਂ ਬੋਪਾ ਰਾਏ ਲਾਲ ਗੇਟ ਦੇ ਕੋਲ ਲੋਕਾਂ ਨੇ ਇਕੱਠੇ ਹੋ ਕੇ ਧਰਨਾ ਲਾਇਆ ਸੀ ਕਿ ਉਸ ਵੇਲੇ ਸੰਗ ਢੇਸੀਆਂ ਤੋਂ ਬੋਪਾ ਰਾਏ ਤੱਕ ਜਿਹੜਾ ਹੈਗਾ ਉਹ ਰੋਡ ਤਿਆਰ ਹੋ ਗਿਆ, ਔਰ ਬੋਪਾ ਰਾਏ ਤੋਂ ਜੀਟੀ ਰੋਡ ਗੁਰਾਇਆ ਤੱਕ ਉਹ ਰੋਡ ਜਿਹੜਾ ਹੈਗਾ ਉਹ ਵੀ ਲੋਕਾਂ ਨੇ ਬੜਾ ਦੁੱਖ ਸੰਤਾਪ ਭੋਗਿਆ। ਔਰ ਇੱਧਰ ਪੂਰਾ ਰੋਡ ਜਿਹੜਾ ਸੀ ਜੰਡਿਆਲੇ ਤੱਕ, ਉਹਦੇ ਵਿੱਚ ਵੀ ਇਹੀ ਹਾਲ ਸੀਗਾ। ਪਿਛਲੇ ਸਾਲ ਮੈਨੂੰ ਯਾਦ ਆ ਵੀ ਜਦੋਂ ਮੰਜਕੀ ਦੇ ਲੋਕਾਂ ਨੇ ਇਕੱਠਿਆਂ ਹੋ ਕੇ ਬੰਡਾਲਾ ਪਿੰਡ ਵਿਖੇ ਸੜਕ ਬਣਾਉਣ ਦੇ ਲਈ ਧਰਨਾ ਲਾਇਆ ਸੀਗਾ, ਔਰ ਉਸ ਧਰਨਾ ਲਾਉਣ ਤੋਂ ਬਾਅਦ ਜੰਡਿਆਲੇ ਤੋਂ ਬਡਾਲੇ ਤੱਕ ਉੱਥੇ ਤੱਕ ਜਿਹੜਾ ਹੈਗਾ ਉਹ ਰੋਡ ਬਣ ਗਿਆ, ਪਰ ਬਡਾਲੇ ਤੋਂ ਲੈ ਕੇ ਸੰਗ ਢੇਸੀਆਂ ਤੱਕ ਇਹ ਰੋਡ ਜਿਹੜਾ ਹੈਗਾ ਉਸੇ ਤਰੀਕੇ ਨਾਲ ਜਿਹੜਾ ਹੈਗਾ ਖਸਤਾ ਹਾਲਤ ਵਿੱਚ ਸੀਗਾ। ਔਰ ਜਿਮਨੀ ਚੋਣ ਵੇਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਆਪ ਖੁਦ ਗੁਰਾਇਆ ਚੌਂਕ ਵਿੱਚ ਖਲੋ ਕੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਵੀ ਜਿਮਨੀ ਚੋਣ ਦੇ ਰਿਜ਼ਲਟ ਆਉਣ ਤੋਂ ਬਾਅਦ ਪਹਿਲਾ ਕੰਮ ਜਿਹੜਾ, ਔਰ ਉਹ ਸਤੰਬਰ ਦੇ ਵਿੱਚ ਇਹ ਕੰਮ ਜਿਹੜਾ ਹੈਗਾ ਤੁਹਾਡੇ ਰੋਡ ਦਾ ਕੰਪਲੀਟ ਹੋ ਜਾਏਗਾ। ਪਰ ਸਤੰਬਰ ਲੰਘ ਗਿਆ, ਅਕਤੂਬਰ ਲੰਘ ਗਿਆ, ਨਵੰਬਰ ਲੰਘ ਗਿਆ, ਦਸੰਬਰ ਲੰਘ ਗਿਆ, ਜਨਵਰੀ ਲੰਘ ਗਈ, ਦੋ ਹਜ਼ਾਰ ਚੌਵੀ ਫਰਵਰੀ ਆ ਗਈ। ਤੇ ਹੁਣ ਅੱਕੇ ਹੋਏ ਲੋਕਾਂ ਨੇ ਜਦੋਂ ਫੈਸਲਾ ਲੈ ਕੇ ਬਾਰਾਂ ਫਰਵਰੀ ਨੂੰ ਧਰਨਾ ਲਾਉਣ ਦੀ ਗੱਲ ਆਖੀ, ਔਰ ਉਹ ਗੱਲ ਮੀਡੀਆ ਰਾਹੀਂ ਜਦੋਂ ਸਰਕਾਰ ਤੱਕ ਪਹੁੰਚੀ ਜਾਂ ਮਹਿਕਮੇ ਤੱਕ ਪਹੁੰਚੀ, ਤੇ ਅੱਜ ਅਸੀਂ ਦੇਖ ਰਹੇ ਹਾਂ ਵੀ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਸਰਕਾਰ ਨੇ ਇੱਕ ਨਵੀਂ ਚਾਲ ਚੱਲੀ ਆ ਵੀ ਕੱਲ੍ਹ ਨਹੀਂ ਧਰਨਾ ਇਲਾਕੇ ਦੇ ਲੋਕਾਂ ਨੇ ਕਰ ਰੱਖਣਾ, ਤੇ ਉਹ ਤੋਂ ਪਹਿਲਾਂ ਪਹਿਲਾਂ ਸਾਈਡਾਂ ਤੋਂ ਮਿੱਟੀ ਪੁੱਟ ਕੇ ਉਹਦੇ ਵਿੱਚ ਦੋ ਦੋ ਚਾਰ ਚਾਰ ਕਿਲੋ ਜਿਹੜੇ ਹੈ ਵੱਟੇ ਪਾ ਕੇ ਤੇ ਲੋਕਾਂ ਨੂੰ ਜਿਹੜਾ ਹੈਗਾ ਆ ਉਹ ਗੁੰਮਰਾਹ ਕੀਤਾ ਜਾ ਰਿਹਾ। ਜੇ ਸਰਕਾਰ ਦੀ ਨੀਅਤ ਸਾਫ਼ ਆ ਤਾਂ ਕੱਲ੍ਹ ਸਾਨੂੰ ਧਰਨੇ ਵਿੱਚ ਆ ਕੇ ਇਸ ਮਹਿਕਮੇ ਦੇ ਕੋਈ ਵੀ ਜਿਹੜੇ ਉੱਚ ਅਧਿਕਾਰੀ ਆ ਉਹ ਆਣ ਕੇ ਲੋਕਾਂ ਨੂੰ ਵਿਸ਼ਵਾਸ ਦਿਵਾਉਣ ਕਿ ਇਹ ਜਿਹੜੀ ਹੈ ਕੋਈ ਡਰਾਮੇਬਾਜ਼ੀ ਨਹੀਂ, ਕੋਈ ਨੌਟੰਕੀ ਨਹੀਂ, ਔਰ ਪਿਛਲੇ ਵਾਂਗ ਧੋਖਾ ਨਹੀਂ ਹੋਏਗਾ, ਕਿਉਂਕਿ ਵੱਟੇ ਤਾਂ ਅੱਗੇ ਵੀ ਕਈ ਵਾਰ ਪਾ ਚੁੱਕੇ ਆ, ਪਰ ਉਹ ਵੱਟੇ ਜਿਹੜੇ ਆ ਹਾਦਸੇ ਦੇ ਕਾਰਨ ਬਣਦੇ ਆ, ਉਹਦੇ ਵਿੱਚ ਕਈ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਜਿਹੜਾ ਹੈਗਾ ਇਲਾਕੇ ਦੇ ਲੋਕਾਂ ਦਾ ਹੋ ਚੁੱਕਾ, ਔਰ ਲੋਕ ਜਿਹੜੇ ਇਸ ਗੱਲ ਤੋਂ ਦੁਖੀ ਆ। ਇਹ ਨਹੀਂ ਭਈ ਜੇ ਹੁਣ ਮਾੜੇ ਜਿਹੇ ਵੱਟੇ ਪਾ ਕੇ ਤਾਂ ਫਿਰ ਲੋਕਾਂ ਨੂੰ ਸ਼ਾਂਤ ਕਰਨ ਵਾਲੇ ਨਹੀਂ। ਇਸ ਲਈ ਸਾਡੀ ਸਰਕਾਰ ਨੂੰ ਅਪੀਲ ਵੀ ਆ ਤੇ ਚੇਤਾਵਨੀ ਵੀ ਆ ਕਿ ਕੱਲ੍ਹ ਦਾ ਧਰਨਾ ਜਿਹੜਾ ਹੈਗਾ ਉਹ ਜ਼ਰੂਰ ਲੱਗੇਗਾ। ਲੋਕਾਂ ਦੇ ਮਨਾਂ ਵਿੱਚ ਰੋਸ ਆ, ਲੋਕ ਜਿਹੜੇ ਹੈਗੇ ਆ ਉਹ ਕੱਲ੍ਹ ਦੇ ਧਰਨੇ ਵਿੱਚ ਜਿਹੜੇ ਆ ਆ ਰਹੇ ਆ ਔਰ ਸਾਨੂੰ ਖੁਦ ਆਪ ਪੁੱਛ ਰਹੇ ਆ ਵੀ ਜੀ ਇਹ ਕੀ ਬਣ ਰਿਹਾ। ਇਹ ਸਿਰਫ ਇੱਕ ਗੁੰਮਰਾਹ ਕਰਨ ਦੇ ਲਈ, ਧਰਨੇ ਨੂੰ ਰੋਕਣ ਵਾਸਤੇ ਜਿਹੜਾ ਹੈਗਾ ਇੱਕ ਖੜਜੰਤਰ ਰਚਿਆ ਗਿਆ, ਚਾਲ ਚੱਲੀ ਗਈ ਆ। ਅਸੀਂ ਇਹ ਚਾਲ ਤੋਂ ਜਿਹੜਾ ਸੁਚੇਤ ਤੇ ਸਾਵਧਾਨ ਆ। ਇਸ ਲਈ ਸਰਕਾਰਾਂ ਨੂੰ ਤੇ ਮਹਿਕਮਿਆਂ ਨੂੰ ਸਾਡੀ ਇੱਕੋ ਹੀ ਅਪੀਲ ਆ ਤੇ ਚੇਤਾਵਨੀ ਆ ਵੀ ਜਾਂ ਤੇ ਕੱਲ ਨੂੰ ਸਾਨੂੰ ਉੱਚ ਅਧਿਕਾਰੀ ਆਣ ਕੇ ਇਹ ਭਰੋਸਾ ਦਿਵਾਉਣ ਵੀ ਇਹ ਜਿਹੜੇ ਇਕੱਲੀ ਜਿਹੜੀ ਆ ਪੈਚ ਵਰਕ ਜਿਹੜਾ ਹੈਗਾ ਆ, ਉਹ ਵੀ ਮਿੱਟੀ ਨਾਲ, ਔਰ ਉਹ ਮਿੱਟੀ ਨਾਲ ਪੈਚ ਵਰਕ ਹੋ ਰਿਹਾ ਹੈਗਾ, ਵੀ ਇੱਥੇ ਤੱਕ ਹੀ ਗੱਲ ਰਹੇਗੀ ਜਾਂ ਇਸ ਨੂੰ ਜਿਹੜਾ ਹੈਗਾ ਆ ਸੜਕ ਨੂੰ ਕੰਪਲੀਟ ਕੀਤਾ ਜਾਏਗਾ ਬਡਾਲੇ ਤੋਂ ਲੈ ਕੇ ਸੰਗ ਢੇਸੀਆਂ ਤੱਕ। ਅਗਰ ਸਰਕਾਰ ਇਹ ਸੜਕ ਨੂੰ ਪੂਰਾ ਕੰਪਲੀਟ ਨਹੀਂ ਕਰਦੀ ਜਾਂ ਸਾਨੂੰ ਵਿਸ਼ਵਾਸ ਨਹੀਂ ਦਵਾਇਆ ਜਾਂਦਾ, ਕੱਲ ਦਾ ਧਰਨਾ ਵੀ ਲੱਗੇਗਾ ਔਰ ਧਰਨੇ ਤੋਂ ਬਾਅਦ ਅਗਲਾ ਐਕਸ਼ਨ ਜਿਹੜਾ ਹੈਗਾ ਉਹ ਇਲਾਕੇ ਦੇ ਲੋਕਾਂ ਦੇ ਸਹਿਯੋਗ ਨਾਲ ਲੋਕ ਜਿਵੇਂ ਚਾਹਣਗੇ ਉਵੇਂ ਅਗਲਾ ਐਕਸ਼ਨ ਜਿਹੜਾ ਹੈਗਾ ਇਸ ਤੋਂ ਵੱਡਾ ਲਿਆ ਜਾਏਗਾ। ਰਹਿੰਦੀ ਗੱਲ ਜਿਹੜੀ ਆ ਉਹ ਸ਼ਿਵ ਕੁਮਾਰ ਜੀ ਤੁਹਾਡੇ ਨਾਲ ਸਾਂਝੀ ਕਰਨਗੇ। ਤੋਂ ਮੈਂ ਸਿਰਫ ਇਹੀ ਕਹਾਂਗਾ ਕਿ ਲੋਕਾਂ ਨੇ ਬਹੁਤ ਹੁਣ ਤੱਕ ਦੁੱਖ ਸੰਤਾਪ ਭੋਗ ਲਿਆ ਸੜਕ ਦਾ, ਤੇ ਹੁਣ ਜਿਹੜੇ ਲੋਕ ਇਸ ਗੱਲ ਤੋਂ ਅੱਕੇ ਪਏ ਆ, ਦੁਖੀ ਹੋਏ ਪਏ ਆ, ਹੁਣ ਲੋਕ ਗੱਲਾਂ ਵਿੱਚ ਨਹੀਂ ਆਉਣ ਵਾਲੇ, ਲੋਕੀ ਕੰਮ ਚਾਹੁੰਦੇ ਆ, ਕੰਮ ਦੇਖਣਾ ਚਾਹੁੰਦੇ ਵੀ ਵਾਕਿਆ ਹੀ ਕੰਮ ਹੋਏਗਾ ਜਾਂ ਕਿ ਲੋਕਾਂ ਨਾਲ ਫਿਰ ਜਿਹੜਾ ਹੈਗਾ ਅੱਗੇ ਵਾਂਗ ਧੋਖਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜੇ ਦੁੱਖ ਦੀ ਗੱਲ ਹੈ, ਮੈਂ ਕਹੂੰਗਾ ਵੀ ਪਹਿਲਾਂ ਸੜਕ ਜਿਹੜੀ ਆ ਇਹ ਗਰਾਂ ਜੰਡਿਆਲਾ ਬਹੁਤ ਖਸਤਾ ਹਾਲਤ ਸੀ। ਇੱਕ ਵਾਰੀ ਜਿੱਦਾਂ ਪਵਿੱਤਰ ਸਿੰਘ ਨੇ ਲਾਲ ਗੇਟ ਦੇ ਮੂਹਰੇ ਧਰਨਾ ਲਾਇਆ, ਉਹ ਧਰਨੇ ਤੋਂ ਬਾਅਦ ਮਾਰਕੀਟਿੰਗ ਕਮੇਟੀ ਦੇ ਚੇਅਰਮੈਨ, ਮੈਂ ਨਾਂ ਨਹੀਂ ਲਊਂਗਾ, ਉਹਨਾਂ ਨੇ ਉਹ ਸੜਕ ਬਣਾਉਣ ਦਾ ਉਦਘਾਟਨ ਕੀਤਾ ਬਕਾਇਦਾ, ਪਰ ਉਹ ਸੜਕ ਸ਼ੁਰੂ ਕੀਤੀ, ਉਸ ਤੋਂ ਬਾਅਦ ਥੋੜ੍ਹੀ ਜਿਹੀ ਬਣਾ ਕੇ ਛੱਡ ਦਿੱਤੀ ਗਈ। ਦੁਬਾਰਾ ਫੇਰ ਅਸੀਂ ਜਦ ਇਹ ਰੁਕ ਗਿਆ ਕੰਮ, ਅਸੀਂ ਬਡਾਲੇ ਧਰਨਾ ਲਾਇਆ, ਉਹ ਬਹੁਤ ਬੁਰਾ ਹਾਲ ਸੀ, ਲੰਘਣਾ ਹੀ ਮੁਸ਼ਕਲ ਸੀ। ਜਦੋਂ ਉੱਥੇ ਧਰਨਾ ਲਾਇਆ ਤਾਂ ਤਹਿਸੀਲਦਾਰ ਦੋ ਆਏ ਸੀ, ਇੱਕ ਫਲੋਰ ਵਾਲਾ ਤੇ ਇੱਕ ਨੂਰ ਮਹਿਲ ਵਾਲਾ।
ਨੂਰ ਮਹਿਲ।
ਉਦੋਂ ਵਿਸ਼ਵਾਸ ਦਵਾਇਆ ਵੀ ਤੁਸੀਂ ਇਹ ਧਰਨਾ ਅੱਜ ਬੰਦ ਕਰੋ, ਤੁਹਾਨੂੰ ਵਿਸ਼ਵਾਸ ਦਵਾਉਂਦੇ ਆ ਵੀ ਇਹ ਸਾਰੀ ਸੜਕ ਜਿਹੜੀ ਆ ਉਹ ਗਰਾਜ ਜੰਡਿਆਲਾ ਕੰਪਲੀਟ ਕਰਤੀ ਜਾਊਗੀ। ਉਸ ਤੋਂ ਬਾਅਦ ਉਹ ਥੋੜ੍ਹੀ ਜਿਹੀ ਉਹ ਬਣਾ ਕੇ ਜੰਡਿਆਲੇ ਵਾਲੇ ਪਾਸੇ ਨੂੰ ਵੀ ਕਿਲੋ ਡੇਢ ਕਿਲੋਮੀਟਰ ਜੇ ਉੱਦਾਂ ਹੀ ਪਈ ਆ, ਬਾਕੀ ਆ ਜਿਹੜੀ ਸੰਗ ਢੇਸੀਆਂ ਤੋਂ ਲੈ ਕੇ ਬਡਾਲੇ ਤੱਕ ਆ ਇਹ ਵੀ ਉੱਦਾਂ ਹੀ ਪਈ ਆ। ਅੱਜ ਜਿਹੜੀਆਂ ਕੱਲ੍ਹ ਦੇ ਧਰਨੇ ਦੇ ਜਨਤਾ ਦੇ ਦਬਾਅ ਹੇਠ ਇਹ ਸਰਕਾਰ ਨੂੰ ਜਾਂ ਉਸ ਮਹਿਕਮੇ ਨੂੰ ਇਹ ਕਰਨਾ ਪਿਆ ਵੀ ਇਹ ਕਿਸੇ ਨਾ ਕਿਸੇ ਤਰ੍ਹਾਂ ਧਰਨਾ ਨਾ ਲਾਉਣ ਜਾਂ ਗੁੰਮਰਾਹ ਕਰਤਾ ਜਾਵੇ ਲੋਕਾਂ ਨੂੰ। ਅਜੇ ਤੱਕ ਵਿਸ਼ਵਾਸ ਨਹੀਂ ਹੁਣ। ਆਹ ਬੱਟੇ ਮਿੱਟੀ 'ਚ ਰਲਾ ਕੇ ਪਾਈ ਜਾਂਦੇ ਟੋਏ ਪੂਰ ਕੇ, ਬੱਟੇ ਤਾਂ ਅੱਗੇ ਹੀ ਬਹੁਤ ਪਾਏ ਹੋਆ, ਦੋ ਜਗ੍ਹਾ ਦੇ ਪਾਏ ਬੱਟੇ ਨਾਲ ਸਗੋਂ ਹਾਦਸੇ ਹੋਏ ਆ। ਸਾਡੀ ਇਹੀ ਜਨਤਾ ਨੂੰ ਅਪੀਲ ਆ ਵੀ ਕੱਲ੍ਹ ਦੇ ਧਰਨੇ 'ਚ ਵੱਧ ਤੋਂ ਵੱਧ ਸ਼ਮੂਲੀਅਤ ਕੀਤੀ ਜਾਵੇ। ਨਾਲ ਸਰਕਾਰ ਨੂੰ ਚੇਤਾਵਨੀ ਆ ਵੀ ਜੇ ਤਾਂ ਇਹ ਵਾਕਿਆ ਹੀ ਤੁਸੀਂ ਇਮਾਨਦਾਰੀ ਨਾਲ ਕੰਪਲੀਟ ਕਰਨੀ ਹੈ ਸੜਕ, ਤਾਂ ਆ ਕੇ ਧਰਨੇ ਵਿੱਚ ਕੱਲ੍ਹ ਨੂੰ ਭਰੋਸਾ ਦਵਾਇਆ ਜਾਵੇ। ਜੇ ਨਹੀਂ ਤਾਂ ਜੇ ਤਾਂ ਸਾਥੀ ਨੇ ਪਹਿਲਾਂ ਦੱਸਿਆ, ਉਸੇ ਸਾਡੀ ਚੇਤਾਵਨੀ ਆ ਬਈ ਕੱਲ੍ਹ ਦੇ ਧਰਨੇ 'ਚ ਜੇ ਕੋਈ ਅਧਿਕਾਰੀ ਆ ਕੇ ਨਹੀਂ ਵਿਸ਼ਵਾਸ ਦਵਾਉਂਦਾ ਜਾਂ ਇਹ ਸੜਕ ਨੂੰ ਨਹੀਂ ਕੰਪਲੀਟ ਕੀਤਾ ਜਾਂਦਾ, ਤੇ ਅਗਲਾ ਐਕਸ਼ਨ ਸਾਰੇ ਇਲਾਕੇ ਦੀ ਸੰਗਤ ਦੇ ਰਾਏ ਨਾਲ ਅਗਲਾ ਐਕਸ਼ਨ ਜਿਹੜਾ ਉਹ ਕੋਈ ਵੀ ਹੋ ਸਕਦਾ, ਉਹ ਅਸੀਂ ਐਕਸ਼ਨ ਕਰਾਂਗੇ।
ਤਿਵਾੜੀ ਸਾਹਿਬ, ਤੁਸੀਂ ਦੱਸਿਆ ਵੀ ਦੋ ਪਹਿਲਾਂ ਧਰਨੇ ਲਾ ਚੁੱਕੇ ਆ, ਵੀ ਦੋ ਕਿਸ਼ਤਾਂ ਦੇ ਵਿੱਚ ਪਾਰਟ ਜਿਹੜਾ ਘੱਟੋ ਘੱਟ ਇਹ ਵੀਹ ਕੁ ਕਿਲੋਮੀਟਰ ਦੀ ਸੜਕ ਆ, ਵੀ ਦੋ ਕਿਸ਼ਤਾਂ ਹੋ ਚੁੱਕੀਆਂ, ਹੁਣ ਤੀਜੀ ਕਿਸ਼ਤ ਕਦੋਂ ਪੂਰੀ ਹੋ ਰਹੀ ਹੈਗਾ?
ਇਹ ਇਹ ਤਾਂ ਅਸੀਂ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਕੱਲ੍ਹ ਨੂੰ ਆ ਕੇ ਦੱਸੋ ਤਾਂ ਸਹੀ ਸਾਨੂੰ ਵੀ ਇਹ ਸੋਲਾਂ ਵੀਹ ਕਿਲੋਮੀਟਰ ਦੀ ਸੜਕ ਹੈ ਜਿਹੜੀ, ਉਹ ਦੋ ਕਿਸ਼ਤਾਂ ਹੋ ਗਈਆਂ, ਤੀਜੀ ਕਿਸ਼ਤ ਉਹਨਾਂ ਬੱਟੇ ਪਾ ਕੇ ਸ਼ੁਰੂ ਕੀਤੀ ਆ। ਹਜੇ ਪਤਾ ਨਹੀਂ ਇਹ ਕੰਪਲੀਟ ਹੋਣੀ ਨਹੀਂ ਹੋਣੀ, ਇਹ ਕੁਛ ਨਹੀਂ ਪਤਾ, ਕਿਉਂਕਿ ਸਰਕਾਰਾਂ ਆਪਣਾ ਜਿਹੜਾ ਚਾਲ ਚੱਲਦੀਆਂ ਲੋਕਾਂ ਦੇ ਦਬਾਅ ਨੂੰ ਖਾਰਜ ਕਰਨਾ ਚਾਹੁੰਦੀਆਂ ਹੁੰਦੀਆਂ। ਇਹ ਦਬਾਅ ਹੁਣ ਖਾਰਜ ਨਹੀਂ ਹੋਣਾ ਜਿੰਨਾ ਚਿਰ ਰੁੜਕਾ ਗੁਰਾਇਆ ਜੰਡਿਆਲਾ ਸੜਕ ਜਿਹੜੀ ਆ ਉਹ ਐਨ ਕੰਪਲੀਟ ਨਹੀਂ ਹੋ ਜਾਂਦੀ, ਓਨਾ ਚਿਰ ਅਸੀਂ ਇਲਾਕੇ ਦੀਆਂ ਸੰਗਤਾਂ ਨੂੰ, ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਸੰਘਰਸ਼ ਜਿਹੜਾ ਆਪਣਾ ਜਾਰੀ ਰੱਖਾਂਗੇ।
ਤਿਵਾੜੀ ਸਾਹਿਬ, ਆਪਾਂ ਦੇਖਿਆ ਵੀ ਜਿਹੜੀ ਮਿੱਟੀ ਆ ਉਹ ਸਾਈਡਾਂ ਤੋਂ ਚੱਕ ਕੇ ਜਿਹੜੀ ਪਾਈ ਜਾ ਰਹੀ ਆ, ਜਦ ਕਿ ਇਹਦਾ ਨੁਮਾ ਬਕਾਇਦਾ ਤੌਰ 'ਤੇ ਜਿਹੜਾ ਠੇਕਾ ਦਿੱਤਾ ਜਾਂਦਾ, ਜਿਹੜਾ ਠੇਕੇਦਾਰ ਆ ਉਹਨੇ ਮਿੱਟੀ ਬ- ਬਜਰ ਜੋ ਵੀ ਕੁਛ ਪਾਉਣਾ ਆ ਉਹ ਆਪਣੇ ਕੋਲੋਂ ਲਿਆ ਕੇ ਪਾਉਣਾ ਹੁੰਦਾ, ਖਰੀਦ ਕੇ ਪਾਉਣਾ ਹੁੰਦਾ। ਇਹ 'ਤੇ ਕੀ ਕਹੋਗੇ?
ਇਹ ਤਾਂ ਗੱਲ ਆ ਵੀ ਜਿਹੜਾ ਕਾਹਲੀ 'ਚ ਕੰਮ ਕਰਨਾ ਹੁੰਦਾ ਨਾ, ਵੀ ਦਬਾਅ ਹੁੰਦਾ ਵੀ ਉਹ ਦਬਾਅ ਨੂੰ ਕਿਸੇ ਨਾ ਕਿਸੇ ਤਰ੍ਹਾਂ ਖਾਰਜ ਕੀਤਾ ਜਾਵੇ। ਇਹ ਹੀ ਆ ਵੀ ਸਾਈਡਾਂ ਤੋਂ ਚੱਕ ਕੇ ਮਿੱਟੀ ਟੋਏ 'ਚ ਪਾ ਦਿਓ, ਆ ਵਿੱਚੇ ਬੱਟੇ ਜਾਏ ਮਿੱਟੀ 'ਚ ਮਿਕਸ ਕਰਕੇ ਉਹ ਪਾਈ ਜਾਂਦੇ ਆ, ਜਦ ਕਿ ਜਿਹੜਾ ਕੰਟਰੈਕਟ ਹੁੰਦਾ, ਠੇਕਾ ਹੁੰਦਾ, ਉਹ ਬਕਾਇਦਾ ਇੱਦਾਂ ਹੀ ਹੁੰਦਾ, ਚਾਹੇ ਕੋਈ ਵੀ ਮਟੀਰੀਅਲ ਪੈਣਾ, ਉਹ ਮਟੀਰੀਅਲ ਠੇਕੇਦਾਰ ਨੇ ਜੇ ਟੈਂਡਰ ਕੀਤਾ ਆ, ਟੈਂਡਰ ਪਾਸ ਹੋਇਆ, ਉਹਨੂੰ ਪੈਸੇ ਮਿਲੇ ਹੋਣੇ ਆ, ਫਿਰ ਉਹ ਲੈ ਆਉਣ ਜਿਹੜਾ ਟੈਂਡਰ ਪਾਸ ਕਰਕੇ ਪੈਸੇ ਜਮ੍ਹਾਂ ਹੋਏ ਆ, ਵੀ ਵਾਕਿਆ ਹੀ ਸਮਾਨ ਜਿਹੜਾ ਉਹ ਠੇਕੇਦਾਰ ਨੇ ਪਾਉਣਾ ਹੁੰਦਾ, ਨਾ ਕਿ ਸਾਈਡਾਂ ਤੋਂ ਕੁਛ ਚੱਕ ਕੇ ਪਾਉਣਾ ਹੁੰਦਾ।
ਅ, ਅਖਬਾਰਾਂ ਵਿੱਚ ਵੀ ਅੱਜ ਇੱਕ ਦੋ ਖਬਰਾਂ ਲੱਗੀਆਂ ਹੈਗੀਆਂ ਵੀ ਇਸ ਮਹੀਨੇ ਦੇ ਵਿੱਚ ਜਿਹੜੀ ਆ ਅ, ਇਹ ਜਿਹੜੀ ਸੜਕ ਆ ਪੂਰੀ ਕਰਤੀ ਜਾਊਗੀ। ਇਹ ਜਿਹੜੇ ਭਰੋਸੇ ਜਾਂ ਇਹ ਜਿਹੜੀਆਂ ਖਬਰਾਂ, ਇਹ 'ਤੇ ਕੀ ਕਹੋਗੇ?
ਇਹ ਜਿਹੜੇ ਲੋਕ ਆ ਨਾ, ਮੈਂ ਕੀ ਕਹਾਂ ਉਹਨਾਂ ਨੂੰ, ਜਿਹੜੇ ਖਬਰਾਂ ਲਵਾਉਂਦੇ ਆ, ਉਹ ਇਹ ਆ ਵੀ ਜੇ ਜਿੱਦਾਂ ਦਾ ਰੂਪ ਆ ਜਾਏ ਉੱਦਾਂ ਦਾ ਰੰਗ ਆਪਣਾ ਬਦਲ ਲੈਂਦੇ ਆ। ਇਸ ਕਰਕੇ ਉਹਨਾਂ ਲੋਕਾਂ ਨੇ ਜਿਹਨਾਂ ਨੇ ਖਬਰ ਲਵਾਈ ਆ, ਮੈਂ ਤਾਂ ਵਿਸ਼ਵਾਸ ਹੈ ਤੇ ਸਾਡੇ ਕੋਲ ਤਾਂ ਪ੍ਰਤੱਖ ਪਿਆ ਵੀ ਇਹ ਦੋ ਕਿਸ਼ਤਾਂ 'ਚ ਸੜਕ ਪਹਿਲਾਂ ਵੀ ਕੰਪਲੀਟ ਨਹੀਂ ਹੋਈ, ਤੀਜੀ ਕਿਸ਼ਤ ਸ਼ੁਰੂ ਹੋਈ ਆ। ਹਜੇ ਦੇਖਦੇ ਆ ਵੀ ਕੱਲ੍ਹ ਤੋਂ ਬਾਅਦ ਇਹਨਾਂ ਨੇ ਕੀ ਕਰਨਾ, ਖਰੇ ਕੱਲ੍ਹ ਤੋਂ ਬਾਅਦ ਫੇਰ ਚੱਕ ਕੇ ਲੈ ਜਾਣਾ ਸਮਾਨ। ਅਜੇ ਵੀ ਆ ਕੀ ਆ, ਬੱਟੇ ਹੀ ਆ ਇਕੱਲੇ ਆਏ, ਹੋਰ ਕੁਛ ਨਹੀਂ ਆਇਆ ਇੱਥੇ। ਮਿੱਟੀ ਸਾਈਡਾਂ ਤੋਂ ਚੱਕ ਕੇ ਪਾਉਂਦੇ, ਇੱਕ ਟਿੱਪਰ ਆ ਬੱਟਿਆਂ ਦਾ। ਇਹ ਜਿਹੜੀ ਆ ਸੜਕ ਲਗਭਗ ਜਿਹੜੀ ਆ ਸੱਤ ਅੱਠ ਕਿਲੋਮੀਟਰ ਜੇ ਜਿਹੜੀ ਇੱਥੇ ਬਣ ਰਹੀ ਹੈ, ਜੰਡਿਆਲੇ ਵਾਲੇ ਪਾਸਿਓਂ ਦੋ ਕਿਲੋਮੀਟਰ ਬਣਨ ਵਾਲੀ ਰਹਿੰਦੀ ਆ, ਦਸ ਬਾਰਾਂ ਕਿਲੋਮੀਟਰ ਜੇ ਰਹਿੰਦੀ ਆ, ਵੀਹ ਕਿਲੋਮੀਟਰ ਚੋਂ ਅਜੇ ਕੰਪਲੀਟ ਕੁਛ ਨਹੀਂ ਹੋ ਰਿਹਾ। ਇਸ ਕਰਕੇ ਸਾਡੀ ਬਾਰ-ਬਾਰ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਆ, ਜਾਂ ਤਾਂ ਭਰੋਸਾ ਦਵਾਇਆ ਜਾਵੇ ਵੀ ਵਾਕਿਆ ਇਹ ਸੜਕ ਕੰਪਲੀਟ ਕੀਤੀ ਤੇ ਕਾਗਜ਼ ਪੱਤਰ ਵੀ ਦਿਖਾਲੇ ਜਾਣ, ਤਾਂ ਅਸੀਂ ਐਕਸ਼ਨ ਰੋਕਾਂਗੇ, ਨਹੀਂ ਤਾਂ ਸਾਡਾ ਐਕਸ਼ਨ ਜਾਰੀ ਰਹੂਗਾ।